ਲਓ ਜੀ ਦੋਸਤੋ, ਅੱਜ ਆਪਾਂ ਪਹੁੰਚੇ ਆ ਪਨੇਸਰ ਐਗਰੋਕਲਚਰ ਵਾਲੇ, ਦਿਖਾਉਣੇ ਆ ਤੁਹਾਨੂੰ ਏਜੰਸੀ 'ਚ, ਕਰਾਉਣੇ ਆ ਤੁਹਾਨੂੰ ਦਰਸ਼ਨ ਬਾਈਆਂ ਦੇ।
ਤੁਸੀਂ ਦੇਖ ਸਕਦੇ ਹੋ।
ਇਹ ਰੋਡ ਤੇ ਬਿਲਕੁਲ ਵੱਡੇ ਰੋਡ ਤੇ ਸਥਿਤ ਹੈ। ਜਦੋਂ ਚੱਲਦੇ ਆ ਆਪਾਂ ਅੰਦਰ, ਕਰਾਉਣੇ ਆ ਬਾਈਆਂ ਨਾਲ ਵਿਜ਼ਿਟ। ਕੀ ਹਾਲ ਆ ਵੀਰੇ?
ਵਧੀਆ ਵੀਰੇ।
ਲਓ ਜੀ, ਅੰਦਰ ਆ ਗਏ ਆਪਾਂ ਨੂੰ, ਕਰਾਉਣੇ ਆ ਦਰਸ਼ਨ। ਆ ਗਿਆ ਜੀ ਪਨੇਸਰ ਦਾ ਨਵਾਂ ਮਾਡਲ, ਬਿਲਕੁਲ ਜਮਾ ਤਾਜ਼ਾ ਫਰੈਸ਼ ਦੋ ਹਜ਼ਾਰ ਪੱਚੀ ਜੀ। ਤੁਸੀਂ ਦੇਖ ਸਕਦੇ ਹੋ, ਜਮਾ ਪੂਰੀ ਰੀਝਾਂ ਨਾਲ ਬਣਾਈ ਹੋਈ ਹੈ ਜੀ ਮਸ਼ੀਨ ਕਹਿੰਦੇ ਬਾਈਆਂ ਨੇ। ਦੇਖ ਸਕਦੇ ਹੋ, ਨਵੀਂ ਤਕਨੀਕ ਬਿਲਕੁਲ, ਬਹੁਤ ਹੀ ਵਧੀਆ। ਆਹ ਦੇਖ ਲਓ, ਆਹ ਬਿਲਕੁਲ ਨਵੀਂ ਤਕਨੀਕ ਲਾਈ ਹੋਈ ਆ ਮਸ਼ੀਨ ਤੇ ਬੈਕ ਸਾਈਡ ਪੂਸ ਤੇ। ਇਹ ਦੋ ਹਜ਼ਾਰ ਪੱਚੀ ਮਾਡਲ ਆ ਜੀ ਕਹਿੰਦੇ। ਤੁਸੀਂ ਦੇਖ ਸਕਦੇ ਹੋ, ਕੋਈ ਨਵੀਂ ਮਸ਼ੀਨ ਆ। ਦੇਖੋ ਜੀ, ਇੱਧਰ ਆ ਦੂਸਰੀ ਆ ਗਈ ਜੀ ਸੈਂਪਲ ਬਿਲਕੁਲ। ਦੇਖੋ ਜੀ, ਪਨੇਸਰ ਮਸ਼ੀਨ ਦੇਖ ਸਕਦੇ ਹੋ, ਤੁਹਾਨੂੰ ਦਿਖਾਉਣੇ ਆ। ਵੀਡੀਓ ਕਿੱਦਾਂ ਲੱਗੀ, ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ ਤੇ ਚੈਨਲ ਨੂੰ ਫੋਲੋ ਕਰ ਲਓ ਜੀ ਆਪਣੇ ਨੂੰ। ਧੰਨਵਾਦ।